ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਗਰੀਬ ਦਾ ਸੰਘਰਸ਼। ਮੇਰੇ ਮਾਪਿਆਂ ਦੇ ਘਰ ਇੱਕ ਬਾਲਿਆਂ ਵਾਲੀ ਸਵਾਤ ਸੀ। ਕੱਚਾ ਵਿਹੜਾ ਸੀ। ਕੋਈ ਟੀਵੀ, ਫੋਨ, ਫਰਿੱਜ, ਪੱਕੀ ਲੈਟਰੀਨ, ਬਾਥਰੂਮ ਵਗੈਰਾ ਦੀ ਸੁਵਿਧਾ ਨਹੀਂ ਸੀ। ਮੇਰੀ ਵੱਡੀ ਭੂਆ ਦੇ ਮੁੰਡੇ ਦਾ ਪਹਿਲਾ ਵਿਆਹ ਮੈਂ ਸਕੂਲ ਦੀ ਵਰਦੀ 'ਚ ਦੇਖਿਆ ਸੀ ਤੇ ਪਤਾ ਨਹੀਂ ਕਿੰਨੇ ਕੁ ਰਿਸ਼ਤੇਦਾਰਨੀਆਂ ਦੇ ਉਤਾਰੇ ਕੱਪੜੇ ਪਾ ਹੰਢਾਏ ਸਨ। ਕੋਈ ਸੁਵਿਧਾ ਨਾ ਹੋਣ ਕਰਕੇ ਆਮ ਜਾਣਕਾਰੀ ਦੀ ਵੀ ਬਹੁਤਾਤ 'ਚ ਘਾਟ ਸੀ। ਛੇਵੀਂ 'ਚ ਜਾ ਟਾਈਮ ਪੀਸ 'ਤੇ ਸਮਾਂ ਦੇਖਣਾ ਸਿੱਖਿਆ ਤੇ ਅੱਠਵੀਂ 'ਚ ਜਾ ਪਤਾ ਲੱਗਾ ਕਿ ਰੰਗੀਨ ਤੇ ਬਲੈਕ ਵਾਈਟ 'ਚ ਟੀਵੀ 'ਚ ਫਰਕ ਹੁੰਦਾ ਤੇ ਜੋ ਸੀਰੀਅਲ ਫਿਲਮਾਂ 'ਚ ਕੰਮ ਕਰਦੇ ਹਨ, ਉਹ ਸਕੇ ਨਹੀਂ ਹੁੰਦੇ, ਐਕਟਿੰਗ ਕਰਦੇ ਹਨ। ਬਚਪਨ 'ਚ ਸ਼ਕਤੀਮਾਨ ਤੇ ਰਮਾਇਣ ਟੀਵੀ ਸੀਰੀਅਲ ਬਹੁਤ ਮਸ਼ਹੂਰ ਸਨ। ਉਹਨਾਂ ਦੀਆਂ ਗੱਲਾਂ ਨਾਲ ਪੜ੍ਹਦੀਆਂ ਕੁੜੀਆਂ ਆਪਸ 'ਚ ਕਰਦੀਆਂ ਤਾਂ ਮੈਨੂੰ ਵੀ ਚਸਕਾ ਪੈ ਗਿਆ ਤੇ ਮੈਂ ਗੁਆਂਢੀਆਂ ਦੀ ਰਾਹ ਵਾਲੀ ਬੈਠਕ 'ਚ ਖੜ੍ਹ ਦੇਖਣਾ ਤਾਂ ਗੁਆਂਢਣ ਨੇ ਬਾਰੀ ਬੰਦ ਕਰ ਦੇਣੀ ਤੇ ਮੈਂ ਰੋਂਦੇ ਹੋਏ ਘਰ ਆ ਜਾਣਾ। ਰਿਸ਼ਤੇਦਾਰੀ 'ਚ ਜਾਣਾ ਤਾਂ ਅਗਲੇ ਦਾ ਟੀਵੀ ਹੀ ਦੇਖੀ ਜਾਣਾ। ਨਾਨਕਿਆਂ ਭੂਆ ਹੋਰਾਂ ਦੇ ਘਰ ਪੱਕੇ ਸਨ। ਗਰਮੀਆਂ ਦੀਆਂ ਛੁੱਟੀਆਂ 'ਚ ਉੱਥੇ ਜਾ ਵੋਕਰ ਨਾਲ ਵਿਹੜੇ ਚਾਅ ਨਾਲ ਧੋਣੇ। ਮੈਨੂੰ ਯਾਦ ਆ, ਵਿਆਹ ਤੋਂ ਬਾਅਦ ਸਹੁਰਿਆਂ ਦਾ ਚਿਪਸ ਲੱਗਾ ਬਾਥਰੂਮ ਨਣਦ ਦੇ ਹੱਥੋਂ ਵੋਕਰ ਫੜ ਆਪ ਧੋਣਾ ਤਾਂ ਨਣਦ ਨੇ ਹੱਸਣਾ। ਇਹ ਨਜ਼ਾਰਾ ਦੇਖ ਚਾਚੀ ਸੱਸ ਨੇ ਮੇਰੀ ਨਣਦ ਨੂੰ ਕਹਿਣਾ, "ਕੋਈ ਨਾ, ਇਹਨੂੰ ਧੋ ਲੈਣ ਦੇ, ਇਹਨੂੰ ਚਾਅ ਹੈ।" ਮੈਂ ਨੀਵੀਂ ਪਾ ਸ਼ਰਮਿੰਦਾ ਜਿਹਾ ਹੋ ਜਾਣਾ। ਸਹੁਰੇ ਜਾ ਗੱਦਿਆਂ 'ਤੇ ਨੀਂਦ ਨਹੀਂ ਆਉਂਦੀ ਸੀ। ਮੰਜੇ 'ਤੇ ਪੈਣ ਵਾਲੇ ਸਰੀਰ ਨੂੰ ਗੱਦੇ 'ਤੇ ਪੈਣ ਦਾ ਆਦੀ ਬਣਨ 'ਚ ਦੇਰ ਲੱਗੀ। ਗਰਮੀਆਂ 'ਚ ਕੁਲਫੀ ਜਮਾਉਣ ਲਈ ਗੁਆਂਢੀਆਂ ਦੇ ਘਰ ਫਰਿੱਜ 'ਚ ਦੁੱਧ ਰੱਖ ਕੇ ਆਉਣਾ ਤੇ ਗੁਆਂਢਣ ਤੋਂ ਕਦੇ ਠੰਡਾ ਪਾਣੀ ਪੀਣ ਲਈ ਬਰਫ਼ ਲੈਣ ਜਾਣੀ ਤਾਂ ਉਹਨਾਂ ਕਈ ਵਾਰ ਜਵਾਬ ਦੇ ਦੇਣਾ। ਹਨੇਰੇ 'ਚ ਲੈਟਰੀਨ ਜਾਣਾ, ਘਰ ਲੈਟਰੀਨ ਉੱਪਰ ਛੱਤ ਹੈ ਨਹੀਂ ਸੀ। ਬਚਪਨ 'ਚ ਮੈਨੂੰ ਸਾਡੇ ਸਾਰੇ ਰਿਸ਼ਤੇਦਾਰ ਗੁਆਂਢੀ ਅਮੀਰ ਲੱਗਦੇ ਸਨ, ਕਿਉਂਕਿ ਉਹਨਾਂ ਦੇ ਪੱਕੇ ਘਰ ਸਨ, ਛੱਤ ਵਾਲੇ ਲੈਟਰੀਨ ਬਾਥਰੂਮ ਸਨ। ਹਰ ਕਿਸੇ ਦੇ ਘਰ ਕੇਬਲ ਟੀਵੀ ਚੱਲਦਾ ਸੀ। ਸਭ ਦੇ ਘਰ ਫਰਿੱਜ ਸੀ ਤੇ ਸਕੂਟਰ ਜਾਂ ਟਰੈਕਟਰ ਦਾ ਸਾਧਨ ਸੀ। ਮੈਂ ਨਾਨਕਿਆਂ ਦੀ ਅੱਤ ਧੰਨਵਾਦੀ ਹਾਂ, ਉਹ ਹਰ ਸਾਲ ਮੇਰੀ ਮਾਂ ਨੂੰ ਸਾਉਣ ਦੇ ਸੰਧਾਰਾ ਦੇ ਕੇ ਜਾਂਦੇ ਸਨ, ਜਿਸ 'ਚ ਪੀਪਾ ਬਿਸਕੁਟ ਹੁੰਦੇ ਤੇ ਨਾਲ ਮੇਰੀ ਮਾਂ ਲਈ ਇੱਕ ਸੂਟ, ਮੇਰੇ ਲਈ ਇੱਕ ਸੂਟ ਤੇ ਮੇਰੇ ਭਰਾ ਲਈ ਕੱਪੜੇ ਹੁੰਦੇ ਸਨ। ਨਾਨਕੀਂ ਰਹਿਣ ਜਾਣਾ ਤਾਂ ਮਾਮੀਆਂ ਨੇ ਚੂੜੀਆਂ ਪਵਾ ਕੇ ਦੇਣੀਆਂ ਤੇ ਨਾਲ ਨਵਾਂ ਸੂਟ ਸਵਾ ਕੇ ਦੇਣਾ ਤੇ ਖੁਸ਼ ਰੱਖਣਾ। ਨਾਨਕਿਆਂ ਦੇ ਇਸ ਪਿਆਰ ਦੀ ਮੈਂ ਉਮਰ ਭਰ ਕਰਜ਼ਦਾਰ ਰਹਾਂਗੀ। ਇੱਕ ਬੱਚੇ ਨੂੰ ਪਾਲਣ ਲਈ ਸਾਰੇ ਪਿੰਡ ਦਾ ਜ਼ੋਰ ਲੱਗਦਾ ਹੈ। ਮੇਰੀ ਪਰਵਰਿਸ਼ 'ਚ ਨਾਨਕਿਆਂ ਨੇ ਅਹਿਮ ਰੋਲ ਅਦਾ ਕੀਤਾ ਸੀ। ਜਿਸ ਦਿਨ ਆਈਲੈਟਸ ਦਾ ਟੈਸਟ ਸੀ, ਸਾਈਕਲ 'ਤੇ ਧੁੰਦ 'ਚ ਸਵਖਤੇ ਹੀ ਪਿਤਾ ਜੀ ਨਾਲ ਸ਼ਹਿਰ ਨੂੰ ਗਈ ਸਾਂ। ਮਿਹਨਤ ਰਾਸ ਆਈ, ਪਹਿਲੀ ਵਾਰ 'ਚ ਬੈਂਡ ਆ ਗਏ ਤੇ ਮੇਰੀ ਪਰਦੇਸਣ ਬਣਨ ਦੀ ਯਾਤਰਾ ਆਰੰਭ ਹੋ ਗਈ। ਬਚਪਨ 'ਚ ਗਰੀਬੀ ਬਹੁਤ ਮਾੜੀ ਲੱਗਦੀ ਸੀ, ਪਰ ਹੁਣ ਜਦੋਂ ਪਿੱਛੇ ਮੁੜ ਸੋਚਦੀ ਹਾਂ, ਬਹੁਤ ਚੰਗੀ ਲੱਗਦੀ ਹੈ। ਇਸ ਗਰੀਬੀ ਨੇ ਮੈਨੂੰ ਸਮੇਂ ਤੋਂ ਪਹਿਲਾਂ ਵੱਡਾ ਕੀਤਾ, ਸਬਰ ਕਰਨਾ ਸਿਖਾਇਆ, ਸਾਦੇਪਣ 'ਚ ਰਹਿਣ ਦੀ ਜਾਚ ਸਿਖਾਈ ਤੇ ਆਤਮ ਨਿਰਭਰ ਹੋਣ ਲਈ ਪ੍ਰੇਰਿਤ ਕੀਤਾ। ਧਨ ਦੀ ਘਾਟ ਨੇ ਛੋਟੀ ਉਮਰ 'ਚ ਵਿਆਹ ਕਰਨ ਲਈ ਮਜਬੂਰ ਕੀਤਾ ਤੇ ਪਰਦੇਸ ਲੈ ਆਂਦਾ।
ਵਰਨਾ ਮੈਂ ਤਾਂ ਫ਼ੌਜ 'ਚ ਭਰਤੀ ਹੋਣਾ ਲੋਚਦੀ ਸਾਂ। ਬਚਪਨ 'ਚ ਲੱਗਦਾ ਸੀ ਜਿਨ੍ਹਾਂ ਦੇ ਪੱਕੇ ਘਰ ਨੇ, ਜਿਨ੍ਹਾਂ ਦੇ ਘਰ ਟੀਵੀ, ਫਰਿੱਜ, ਕੂਲਰ ਆ, ਉਹ ਬਹੁਤ ਅਮੀਰ ਨੇ। ਹੁਣ ਮੈਂ ਜਦ ਉਹ ਸਭ ਕੁਝ ਹਾਸਿਲ ਕਰ ਲਿਆ ਤਾਂ ਆਪਣੇ ਬੀਤੇ ਕੱਲ੍ਹ ਦੀ ਸੋਚ 'ਤੇ ਹਾਸਾ ਆਉਂਦਾ। ਆਪਣੀ ਮਾੜੀ ਕਿਸਮਤ ਉੱਪਰ ਹਾਸਾ ਤੇ ਗੁੱਸਾ ਬਹੁਤੀ ਵਾਰ ਆਇਆ ਸੀ, ਸ਼ਾਇਦ ਤਾਂਹੀਓਂ ਮੈਂ ਬਦਲ ਲਈ। ਮੈਨੂੰ ਕਦੇ ਕਿਸੇ ਲਾਚਾਰ ਗਰੀਬ ਬੰਦੇ 'ਤੇ ਹਾਸਾ ਨਹੀਂ ਆਉਂਦਾ, ਕਿਉਂਕਿ ਮੈਨੂੰ ਪਤਾ ਲਾਚਾਰੀ ਗਰੀਬੀ 'ਚ ਜੀਣਾ ਕਿਹੋ ਜਿਹਾ ਹੁੰਦਾ। ਤੇ ਅੱਜ ਪਰਮਾਤਮਾ ਦੀ ਮਿਹਰ ਨਾਲ ਮੇਰੇ 'ਤੇ ਚੰਗਾ ਵਕਤ ਚੱਲ ਰਿਹਾ, ਪਰ ਮੈਂ ਅਤੀਤ ਨਹੀਂ ਭੁੱਲੀ ਆਂ, ਨਾ ਕਦੇ ਭੁੱਲਾਂ। ਗਰੀਬ ਲਈ ਮੁਸੀਬਤਾਂ ਕੰਧਾਂ 'ਚੋਂ ਵੀ ਡਿੱਗਦੀਆਂ ਹਨ ਤੇ ਦਰਵਾਜ਼ਿਆਂ 'ਚੋਂ ਵੀ। ਤੇ ਗਰੀਬ ਹੋਣ 'ਤੇ ਕਦੇ ਦੁਖੀ ਨਾ ਹੋਣਾ, ਇਸ 'ਤੇ ਹੱਸਣਾ ਜ਼ਰੂਰ। ਮਹਾਨ ਆਦਮੀ ਝੁੱਗੀ ਵਿੱਚ ਵੀ ਪੈਦਾ ਹੋ ਸਕਦਾ, ਗਰੀਬ ਦਾ ਸੰਘਰਸ਼ ਗਰੀਬ ਨੂੰ ਹੀ ਪਤਾ ਹੁੰਦਾ। ਕਈ ਵਾਰ ਅਮੀਰਾਂ ਦੇ ਚੋਚਲੇ ਗਰੀਬਾਂ ਦੀ ਰਾਤ ਦੀ ਨੀਂਦ ਉਡਾ ਦਿੰਦੇ ਹਨ। ਨੀਂਦ ਉੱਡਣੀ ਸੁਭਾਵਿਕ ਹੁੰਦੀ, ਜਦੋਂ ਇੱਕੋ ਗਲੀ 'ਚ ਪੈਦਾ ਹੋਏ ਹੋਏ ਹੋਈਏ ਤੇ ਇੱਕ ਜਣਾ ਮਖਮਲ ਦੇ ਗੱਦਿਆਂ 'ਤੇ ਪੱਕੀ ਛੱਤ ਹੇਠਾਂ ਸੌਂਵੇ ਤੇ ਦੂਜਾ ਵਾਣ ਦੇ ਮੰਜੇ 'ਤੇ ਸ਼ਤੀਰੀਆਂ ਵਾਲੀ ਛੱਤ ਹੇਠਾਂ ਸੌਂਵੇ। ਗਰੀਬ ਦੇ ਬੱਚੇ ਸਬਰ ਸੰਤੋਖ 'ਚ ਰਹਿਣਾ ਸਮੇਂ ਨਾਲ ਸਿੱਖ ਜਾਂਦੇ ਹਨ। ਜੋ ਸਬਰ ਕਰਨਾ ਸਿੱਖ ਜਾਂਦਾ, ਉਹ ਸੁੱਖਾਂ ਦਾ ਭਾਗੀਦਾਰ ਹੋ ਜਾਂਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।